ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਹ ਵੀਡੀਓ ਅਰਵਿੰਦ ਕੇਜਰੀਵਾਲ ਦੀ ਸਿਕਿਉਰਿਟੀ ਨੂੰ ਲੈ ਕੇ ਜੋ ਸਿਆਸਤ ਚੱਲ ਰਹੀ ਹੈ, ਉਸ ਦੇ ਮਾਮਲੇ 'ਚ ਹੈ। ਤਿੰਨ ਗੱਲਾਂ ਨੇ ਉਹਦੇ 'ਚ। ਪਹਿਲਾਂ, ਪੰਜਾਬ ਦੇ ਪੁਲਿਸ ਮੁਖੀ ਗੌਰਵ ਯਾਦਵ ਦਾ ਇਹ ਕਹਿਣਾ ਕਿ ਅਸੀਂ ਚੋਣ ਕਮਿਸ਼ਨ ਦੇ ਕਾਰਨ ਜਿਹੜੀ ਸਿਕਿਉਰਿਟੀ ਦਿੱਤੀ ਸੀ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਪੁਲਿਸ ਦੀ, ਉਹ ਵਾਪਸ ਲੈ ਲਈ ਹੈ, ਨੰਬਰ 1। ਨੰਬਰ 2, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਇਹ ਕਹਿਣਾ ਕਿ ਇੰਨੇ ਥ੍ਰੈਟ ਆ ਰਹੇ ਨੇ ਅਰਵਿੰਦ ਕੇਜਰੀਵਾਲ ਨੂੰ, ਪੰਜਾਬ ਪੁਲਿਸ ਤੇ ਹੀ ਯਕੀਨ ਹੈ ਸਾਨੂੰ। ਸਾਨੂੰ ਕੀ, ਬੰਗਾਲ ਵਾਲਿਆਂ ਨੇ ਵੀ ਸਾਥੋਂ ਸਿਕਿਉਰਿਟੀ ਮੰਗਾਈ ਸੀ। 5000 ਪੁਲਿਸ ਵਾਲੇ ਅਸੀਂ ਭੇਜੇ ਸੀ ਬੰਗਾਲ ਤੇ ਉਹਦੇ ਬਦਲੇ 'ਚ ਅਸੀਂ ਕਿਰਾਇਆ ਲਿਆ ਸੀ। ਪੰਜਾਬ ਪੁਲਿਸ ਦੀ ਜਿਹੜੀ ਸਿਕਿਉਰਿਟੀ ਹੈ, ਉਹ ਤੇ ਸਾਨੂੰ ਵਿਸ਼ਵਾਸ ਹੈ। ਦਿੱਲੀ ਦੀ ਜਿਹੜੀ ਪੁਲਿਸ ਹੈ, ਉਹ ਤਾਂ ਭਾਜਪਾ ਨਾਲ ਮਿਲੀ ਹੋਈ ਹੈ। ਇਹ ਗੱਲ ਕਹੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ। ਫਿਰ ਮੁੱਖ ਮੰਤਰੀ ਦਿੱਲੀ ਦੀ ਗੱਲ ਕਰਨੀ ਬਣਦੀ ਹੈ। ਆਤਿਸ਼ੀ ਸਿੰਘ ਇਹ ਕਹਿੰਦੇ ਨੇ ਕਿ ਜੀ ਭਾਜਪਾ ਅਸਲ ਹਮਲੇ ਕਰਾ ਰਹੀ ਹੈ। ਅਮਿਤ ਸ਼ਾਹ ਤੇ ਭਾਜਪਾ ਇਹ ਦੁਸ਼ਮਣ ਨੇ ਕੇਜਰੀਵਾਲ ਦੇ, ਕੇਜਰੀਵਾਲ ਨੂੰ ਖਤਰਾ ਹੈ। ਔਰ ਖਾਸ ਤੌਰ ਤੇ ਦਿੱਲੀ ਤੇ ਜਿਹੜੀ ਭਾਜਪਾ ਨਾਲ ਜੁਗਲਬੰਦੀ ਹੈ ਨਾ ਦਿੱਲੀ ਪੁਲਿਸ ਦੀ, ਉਹ ਤੋਂ ਬਹੁਤ ਵੱਡਾ ਖਤਰਾ ਹੈ। ਇਹ ਤਿੰਨ ਗੱਲਾਂ ਤੇ ਆਪਾਂ ਗੱਲ ਕਰਾਂਗੇ ਕਿ ਇਹ ਜੋ ਕੁਛ ਹੈ ਸਿਕਿਉਰਿਟੀ ਦੀ ਸਿਆਸਤ, ਸੱਚਮੁੱਚ ਹੀ ਪੰਜਾਬ ਪੁਲਿਸ ਹੀ ਸਿਕਿਉਰਿਟੀ ਦੇ ਰਹੀ ਸੀ ਅਰਵਿੰਦ ਕੇਜਰੀਵਾਲ ਨੂੰ, ਕਿਉਂਕਿ ਪਹਿਲਾਂ ਹੀ ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ ਇੱਕ ਮੁੱਖ ਮੰਤਰੀ ਦੇ ਤੌਰ ਤੇ, ਹੁਣ ਤਾਂ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੂੰ ਸਿਕਿਉਰਿਟੀ ਮਿਲੀ ਸੀ। ਪੰਜਾਬ ਦੀ ਸਿਕਿਉਰਿਟੀ ਤਾਂ ਬਹੁਤ ਸਾਰੇ ਲੋਕਾਂ ਨੂੰ ਹੈ। ਇਹ ਵੱਖਰੀ ਗੱਲ ਹੈ ਕਿ ਪੰਜਾਬ ਆਪ ਬੁਰੀ ਤਰੀਕੇ ਨਾਲ ਫਸਿਆ ਹੋਇਆ ਲਾਅ ਐਂਡ ਆਰਡਰ ਦੀ। ਹਰ ਰੋਜ਼ ਕਦੇ ਜਿਹੜੇ ਇੱਥੇ ਤੱਕ ਹੈ ਕਿ ਜਿਹੜੇ ਪੁਲਿਸ ਦੀਆਂ ਚੌਕੀਆਂ, ਥਾਣਿਆਂ ਨੂੰ ਬਚਾਉਣ ਲਈ ਬੈਰੀਕੇਡਿੰਗ ਕੀਤੀ ਗਈ ਹੈ, ਜਿਹੜੀ ਪੁਲਿਸ ਦੀ ਆਪਦੀ ਸਿਕਿਉਰਿਟੀ ਦੀ ਪ੍ਰੋਬਲਮ ਹੋਈ ਪਈ ਹੈ, ਕਿਉਂਕਿ ਬਹੁਤ ਸਾਰੇ ਪੁਲਿਸ ਦੇ ਜਿਹੜੇ ਸਿਕਿਉਰਿਟੀ ਦੇ ਬੰਦੇ ਨੇ, ਉਹ ਵੀਆਈਪੀ ਸਿਕਿਉਰਿਟੀ ਤੇ ਲੱਗੇ ਨੇ। ਇਸੇ ਗੱਲ ਨੂੰ ਲੈ ਕੇ ਪ੍ਰਵੇਸ਼ ਵਰਮਾ ਨੇ ਕਿਹਾ ਸੀ ਕਿ ਪੰਜਾਬ ਦੀਆਂ ਗੱਡੀਆਂ ਜਿਹੜੀਆਂ ਦਿੱਲੀ 'ਚ ਫਿਰਦੀਆਂ ਨੇ ਤੇ ਉਹਦੇ 'ਚ ਗੁੰਡੇ, ਪੰਜਾਬ ਦੇ ਜਿਹੜੇ ਸਿਕਿਉਰਿਟੀ ਵਾਲਿਆਂ ਨੂੰ ਗੁੰਡੇ ਕਿਹਾ ਸੀ। ਉਸ ਤੋਂ ਬਾਅਦ ਹੀ ਇਹ ਸਾਰੀ ਚਰਚਾ ਅੱਗੇ ਵਧੀ ਹੈ। ਇਹ 'ਤੇ ਆਪਾਂ ਚਰਚਾ ਕਰਨੀ ਹੈ, ਇਹਦੇ ਤੇ ਹੀ ਆਪਾਂ ਅੱਜ ਦੀ ਵੀਡੀਓ ਜਿਹੜੀ ਬਣਾਉਣੀ ਹੈ। ਇਸ ਤੋਂ ਪਹਿਲਾਂ ਕਿ ਮੈਂ ਡਿਟੇਲ 'ਚ ਜਾਵਾਂ, ਮੈਂ ਫਿਰ ਤੁਹਾਨੂੰ ਅਪੀਲ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ।
ਦੇਖੋ, ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਇੱਕ ਖਬਰ ਆਈ ਕਿ ਗੌਰਵ ਯਾਦਵ ਸਾਹਿਬ, ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਉਹ ਚੁਆਇਸ ਨੇ ਅਰਵਿੰਦ ਕੇਜਰੀਵਾਲ ਦੀ, ਪੰਜਾਬ ਦੇ ਵਿੱਚ ਜੂਨੀਅਰ ਹੋਣ ਦੇ ਬਾਵਜੂਦ ਉਹਨਾਂ ਨੂੰ ਡੀਜੀਪੀ ਦਾ ਅਹੁਦਾ ਦੇ ਕੇ ਪੰਜਾਬ ਦਾ ਪੁਲਿਸ ਮੁਖੀ ਬਣਾਇਆ ਹੋਇਆ। ਇਹ ਉਹਨਾਂ ਦੀ ਮਜਬੂਰੀ ਸਮਝੋ ਕਿ ਉਹਨਾਂ ਨੂੰ ਅਰਵਿੰਦ ਕੇਜਰੀਵਾਲ ਦੀ ਪੰਜਾਬ ਪੁਲਿਸ ਦੀ ਸਕਿਉਰਟੀ ਵਾਪਸ ਲੈਣੀ ਪਈ। ਇਹ ਗੱਲ ਉਹਨਾਂ ਨੇ ਕਹੀ ਵੀ ਕਿ ਸਾਨੂੰ ਤਾਂ ਚੋਣ ਕਮਿਸ਼ਨ ਨੇ ਜਿਹੜਾ ਹੁਕਮ ਦਿੱਤਾ ਹੈ, ਉਹਦੇ ਕਾਰਨ ਅਸੀਂ ਅਰਵਿੰਦ ਕੇਜਰੀਵਾਲ ਦੀ ਪੰਜਾਬ ਵੱਲੋਂ ਦਿੱਤੀ ਗਈ ਸਿਕਿਉਰਿਟੀ ਵਾਪਸ ਲੈ ਰਹੇ ਹਾਂ। ਹਾਲਾਂਕਿ ਸਾਨੂੰ ਪਤਾ ਹੈ ਕਿ ਥ੍ਰੈਟ ਜਿਹੜੇ ਨੇ ਉਹ ਭਗਵੰਤ ਮਾਨ ਨੂੰ ਵੀ ਆ ਰਹੇ ਨੇ ਔਰ ਕੇਜਰੀਵਾਲ ਨੂੰ ਵੀ ਆ ਰਹੇ ਨੇ। ਇਹ ਗੱਲ ਉਹਨਾਂ ਨੇ ਕਹੀ। ਅਸੀਂ ਇਹ ਸਾਰੀ ਗੱਲਬਾਤ ਦਿੱਲੀ ਪੁਲਿਸ ਨੂੰ ਦੱਸਦੇ ਰਹਾਂਗੇ, ਸ਼ੇਅਰ ਕਰਦੇ ਰਹਾਂਗੇ। ਵੈਸੇ ਇਹ ਗੱਲ ਉਦੋਂ ਹੋਈ ਜਦੋਂ ਦਿੱਲੀ ਪੁਲਿਸ ਨੇ ਇੱਕ ਪੱਤਰ ਲਿਖਿਆ ਸੀ ਕਿ ਸਾਨੂੰ ਇਹ ਦੱਸੋ, ਜਿਹੜੇ ਪੰਜਾਬ ਦੇ ਬੰਦੇ ਸਿਕਿਉਰਿਟੀ ਲੈ ਕੇ ਜਿਹੜੇ ਲੀਡਰ ਦਿੱਲੀ 'ਚ ਫਿਰਦੇ ਨੇ, ਉਹਨਾਂ ਦੀ ਮੂਵਮੈਂਟ ਬਾਰੇ ਸਾਨੂੰ ਤਾਂ ਦੱਸੋ ਨਾ, ਦਿੱਲੀ ਪੁਲਿਸ ਨੂੰ ਦੱਸਿਆ ਜਾਵੇ। ਇਸ ਪੱਤਰ ਤੋਂ ਬਾਅਦ ਇਹ ਸਾਰੀ ਗੱਲਬਾਤ ਜਿਹੜੀ ਹੈ ਉਹ ਹੁੰਦੀ ਹੈ। ਇਹ ਪੱਤਰ ਵੀ ਉਦੋਂ ਲਿਖਿਆ ਗਿਆ ਜਦੋਂ ਜਿਹੜੇ ਅਰਵਿੰਦ ਕੇਜਰੀਵਾਲ ਦੇ ਮੁਕਾਬਲੇ 'ਚ ਲੜ ਰਹੇ ਨੇ ਬੀਜੇਪੀ ਦੇ ਪ੍ਰਵੇਸ਼ ਵਰਮਾ, ਉਹਨਾਂ ਨੇ ਇਹ ਕਿਹਾ ਸੀ ਕਿ ਪੰਜਾਬ ਦੀਆਂ ਗੱਡੀਆਂ ਘੂੰ ਘੂੰ ਕਰਦੀਆਂ ਫਿਰਦੀਆਂ ਨੇ, ਗੁੰਡੇ ਵਿੱਚ ਫਿਰਦੇ ਨੇ, 26 ਜਨਵਰੀ ਹੈ, ਸਾਡੀ ਸਿਕਿਉਰਿਟੀ ਨੂੰ ਖਤਰਾ ਹੈ। ਉਸ ਤੋਂ ਬਾਅਦ ਅਸਲ ਦੇ ਵਿੱਚ ਇਹ ਚਰਚਾ ਜ਼ਿਆਦਾ ਹੋਈ। ਵੈਸੇ ਪੰਜਾਬ ਦੀ ਸਿਕਿਉਰਿਟੀ ਜਿਹੜੀ ਹੈ ਵੱਡੇ ਪੱਧਰ ਤੇ ਜਿਹੜੀ ਹੈ ਉਹ ਦਿੱਤੀ ਹੋਈ ਹੈ ਬਹੁਤ ਸਾਰੇ ਲੋਕਾਂ ਨੂੰ, ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਪੰਜਾਬ ਦੀ ਸਿਕਿਉਰਿਟੀ, ਪੰਜਾਬ ਦੇ ਲੀਡਰਾਂ ਨੂੰ ਤਾਂ ਦੇਣੀ ਸੀ। ਉਹ ਗੱਲਾਂ ਤਾਂ ਪਹਿਲਾਂ ਹੁੰਦੀਆਂ ਨੇ ਇਲੈਕਸ਼ਨ ਤੋਂ ਪਹਿਲਾਂ ਕਿ ਜੀ ਸਿਕਿਉਰਿਟੀ ਦੀ ਲੋੜ ਨਹੀਂ, ਜੇ ਤੁਸੀਂ ਹਰਮਨ ਪਿਆਰੇ ਹੋ ਤਾਂ ਆਲੇ ਦੁਆਲੇ ਕਿਉਂ ਇਹਨਾਂ ਬੰਦਿਆਂ ਨੂੰ ਲਈ ਫਿਰਦੇ ਹੋ, ਜੇ ਤੁਹਾਨੂੰ ਇਹ ਖਤਰਾ ਹੈ ਮੁਰਗੀ ਖਾਨਾ ਖੋਲ੍ਹੋ। ਪੁਰਾਣੀਆਂ ਗੱਲਾਂ ਹੁੰਦੀਆਂ ਨੇ। ਸਭ ਨੇ ਸਿਕਿਉਰਿਟੀ ਲਈ, ਮੁੱਖ ਮੰਤਰੀ ਨੂੰ ਤਾਂ ਪ੍ਰੋਟੋਕੋਲ ਦੇ ਹਿਸਾਬ ਨਾਲ ਹੀ ਸਿਕਿਉਰਿਟੀ ਮਿਲ ਜਾਂਦੀ ਹੈ। 250 ਗੱਡੀਆਂ ਤੋਂ ਬਿਨਾਂ ਤਾਂ ਮੁੱਖ ਮੰਤਰੀ ਤੁਰ ਨਹੀਂ ਸਕਦਾ, ਕੋਈ ਵੀ ਮੁੱਖ ਮੰਤਰੀ ਹੋਵੇ ਤਾਂ ਉਹ ਤਾਂ ਪ੍ਰੋਟੋਕੋਲ ਹੀ ਆਗਿਆ ਨਹੀਂ ਦਿੰਦਾ ਉਹਨਾਂ ਨੂੰ ਵੀ ਬਿਨਾਂ ਸਿਕਿਉਰਿਟੀ ਤੁਰਨ। ਲੇਕਿਨ ਬਹੁਤ ਸਾਰੇ ਉਹਨਾਂ ਬੰਦਿਆਂ ਨੂੰ ਸਿਕਿਉਰਿਟੀ ਮਿਲ ਗਈ। ਅੱਜ ਮੈਨੂੰ ਇੱਕ ਸਾਬਕਾ ਐਸਐਸਪੀ ਦੱਸ ਰਹੇ ਸੀ, ਕਹਿੰਦੇ ਦੇਖੋ ਸਾਡੇ ਇੱਕ ਟੁੱਟਿਆ ਜਿਹਾ ਪੰਚ ਆ, ਉਹਨੂੰ ਵੀ ਚਾਰ ਪੰਜ ਬੰਦੇ ਦਿੱਤੇ ਹੋਏ ਨੇ ਕਿ ਮੈਂ ਇੱਕ ਉਹਨਾਂ ਟੈਰਰਿਜ਼ਮ ਦੇ ਜ਼ਮਾਨੇ 'ਚ ਪੁਲਿਸ ਅਫਸਰ ਰਿਹਾ, ਐਸਐਸਪੀ ਰਿਹਾ ਅਤੇ ਮੇਰੀ ਸਿਕਿਉਰਿਟੀ ਵਿਦਡਰਾ ਕੀਤੇ ਨੂੰ 5 ਸਾਲ ਹੋ ਗਏ, ਕੋਈ ਸਿਕਿਉਰਿਟੀ ਨਹੀਂ ਦਿੰਦਾ, ਪਰ ਮੈਂ ਵੀ ਨਹੀਂ ਮੰਗਣੀ। ਇਹ ਵੀ ਗੱਲ ਹੈ। ਅਤੇ ਹੁਣ ਵੈਸੇ ਕਿਹਨੂੰ ਕਿਹਨੂੰ ਸਿਕਿਉਰਿਟੀ ਦਿੱਤੀ ਜਾਵੇ ਅਤੇ ਪੰਜਾਬ ਦਾ ਹਾਲ ਹੋਇਆ ਤਾਂ ਬਹੁਤ ਬੁਰਾ ਇਸ ਮਾਮਲੇ ਵਿੱਚ। ਪੰਜਾਬ ਦੇ ਕੋਲ 80,000 ਦੇ ਕਰੀਬ ਜਿਹੜੇ ਪੁਲਿਸ ਕਰਮਚਾਰੀ ਨੇ, 10-12% ਤਾਂ ਵੀਆਈਪੀ ਸਿਕਿਉਰਿਟੀ 'ਤੇ ਰਹਿੰਦੇ ਨੇ, ਇਹ ਵੀ ਪਤਾ ਹੈ। ਯਾਨੀ ਪੰਜਾਬ ਦੀ ਤਾਂ ਪੁਲਿਸ ਨੂੰ ਆਪਦੀ ਸਿਕਿਉਰਿਟੀ ਦਾ ਖਤਰਾ ਹੋਇਆ ਪਿਆ ਹੁਣ। ਯਾਨੀ ਰਾਤ ਨੂੰ ਜਿਹੜੀਆਂ ਪੁਲਿਸ ਚੌਕੀਆਂ ਦੀ ਸਿਕਿਉਰਿਟੀ ਦਾ ਖਤਰਾ ਬਣਿਆ ਪਿਆ ਔਰ ਰਾਤ ਬਰਾਤੇ ਤੁਸੀਂ ਪੁਲਿਸ ਦੇ ਕਿਸੇ ਵੀ ਥਾਣੇ 'ਚ ਜਾ ਨਹੀਂ ਸਕਦੇ, ਕਿਉਂਕਿ ਇਸ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਹੈ ਕਿ ਅੰਦਰੋਂ ਬੰਦ ਹੋ ਜਾਂਦੇ ਨੇ। ਉਹਨਾਂ ਦੀ ਆਪਦੀ ਸਿਕਿਉਰਿਟੀ, ਕਿਉਂਕਿ ਨਫਰੀ ਨਹੀਂ ਹੈ ਉਹਨਾਂ ਕੋਲ। ਪੁਲਿਸ ਥਾਣਿਆਂ ਦੇ ਵਿੱਚ ਜਿੰਨੀ ਨਫਰੀ ਚਾਹੀਦੀ ਹੈ ਨਹੀਂ ਹੈ, ਜਿਹੜੀ ਚਾਹੀਦੀ ਹੈ ਉਹ ਤਾਂ ਸਿਕਿਉਰਿਟੀ ਲਾਈ ਹੋਈ ਹੈ, ਵੀਆਈਪੀ ਨਾਲ ਲਾਈ ਹੋਈ ਹੈ। ਤਾਂ ਇਹ ਵੀ ਇੱਕ ਬੜਾ ਮਸਲਾ ਹੈ ਕਿ ਸਾਡੇ ਇੱਥੇ ਕਦੇ ਗ੍ਰਨੇਡ ਦਾ ਹਮਲਾ ਹੋ ਗਿਆ, ਕਦੇ ਪੁਲਿਸ 'ਤੇ ਹਮਲਾ ਹੋ ਗਿਆ, ਕੁਛ ਹੋ ਗਿਆ। ਜਾਣੀ ਪੰਜਾਬ ਪੁਲਿਸ ਦਾ ਹਾਲ ਬਹੁਤ ਬੁਰਾ ਹੈ। ਇਸੇ ਕਰਕੇ ਸ਼ਾਇਦ, ਕਿਉਂਕਿ ਬੰਦੇ ਰਿਟਾਇਰ ਵੀ ਹੋਈ ਜਾਂਦੇ ਨੇ ਨਾਲ ਦੀ ਨਾਲ। ਅੱਜ ਦੀ ਖਬਰ ਹੈ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਕਿਹਾ ਕਿ ਜਿੱਥੇ ਅਸੀਂ 450 ਰੁਪਈਆ ਕਰਜ਼ਾ ਵੀ, 450 ਕਰੋੜ ਰੁਪਏ ਦਾ ਕਰਜ਼ਾ ਲੈਣਾ ਹੈ ਇਨਫਰਾਸਟਰਕਚਰ ਨੂੰ ਵਧਾਉਣ ਲਈ, ਤੇ ਦੂਜੇ ਪਾਸੇ ਅਸੀਂ 10,000 ਬੰਦੇ ਵੀ ਭਰਤੀ ਕਰਨੇ ਨੇ ਪੁਲਿਸ ਦੇ। ਇਹ ਵੀ ਗੱਲ ਉਹਨੇ ਕਹੀ ਹੈ ਕਿਉਂਕਿ ਬੰਦੇ ਨਹੀਂ ਹੈਗੇ। ਖੈਰ, ਆਪਣਾ ਮਸਲਾ ਤਾਂ ਅੱਜ ਦਾ ਹੋਰ ਬਿਲਕੁਲ ਡਿਫਰੈਂਟ ਹੈ। ਅੱਜ ਦਾ ਇਹ ਵੀ ਅਰਵਿੰਦ ਕੇਜਰੀਵਾਲ ਦੀ ਸਿਕਿਉਰਿਟੀ ਤੇ ਲੈ ਕੇ ਜਿਹੜੀ ਸਿਆਸਤ ਹੋ ਰਹੀ ਹੈ, ਸਿਆਸਤ ਨੂੰ ਉਦੋਂ ਜ਼ਿਆਦਾ ਹਵਾ ਮਿਲੀ ਜਦੋਂ ਭਗਵੰਤ ਮਾਨ ਤੇ ਆਤਿਸ਼ੀ ਸਿੰਘ, ਦਿੱਲੀ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਉਹਦੇ 'ਚ ਇਹ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਅਸੀਂ ਸਿਕਿਉਰਿਟੀ ਦਿੱਤੀ ਸੀ ਪੰਜਾਬ ਦੀ, ਉਹ 'ਤੇ ਯਕੀਨ ਸੀ ਲੋਕਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਪੰਜਾਬ ਪੁਲਿਸ 'ਤੇ ਯਕੀਨ ਹੈ। ਇਹ ਫਿਰ ਉਹਨਾਂ ਨੇ ਉਹਦਾ ਉਦਾਹਰਨ ਦਿੱਤੀ, ਕਹਿੰਦੇ ਮੈਨੂੰ ਮਮਤਾ ਬੈਨਰਜੀ ਦਾ ਇੱਕ ਵਾਰ ਇੱਕ ਫੋਨ ਆਇਆ ਕਿ ਅਸੀਂ ਆਪਦੀ ਲੋਕਲ ਬਾਡੀ ਦੀ ਜਿਹੜੀ ਚੋਣ ਕਰਾਉਣੀ ਹੈ, ਮੈਨੂੰ ਇਹਨਾਂ ਦੀ ਸਿਕਿਉਰਿਟੀ 'ਤੇ ਬਿਲਕੁਲ ਜਿਹੜਾ ਯਕੀਨ ਨਹੀਂ ਹੈ, ਜਿਹੜੀ ਸੈਂਟਰਲ ਪੁਲਿਸ ਆਉਂਦੀਆਂ ਨੇ ਸਾਡੇ ਕੋਲ, ਪੈਰਾਮਿਲਟਰੀ ਫੋਰਸਸ, ਤੇ ਜੇ ਤੁਸੀਂ ਆਪਦੀ ਪੁਲਿਸ ਸਾਨੂੰ ਭੇਜ ਸਕੋ। ਕਹਿੰਦੇ ਮੈਂ 5000 ਬੰਦਾ ਉੱਥੇ ਭੇਜਿਆ ਸੀ, ਹਾਲਾਂਕਿ ਮੈਂ ਕਿਰਾਇਆ ਲਿਆ ਸੀ, ਭਗਵੰਤ ਮਾਨ ਕਹਿੰਦੇ, ਲੇਕਿਨ ਪੰਜਾਬ ਪੁਲਿਸ ਦੀ ਜਿਹੜੀ ਸਿਕਿਉਰਿਟੀ ਉੱਥੇ ਗਈ ਸੀ। ਵੈਸੇ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਇੱਕ ਪੁਲਿਸ ਅਫਸਰ ਤੋਂ ਕਿ ਪੰਜਾਬ ਪੁਲਿਸ ਦਾ ਇਸ ਤਰ੍ਹਾਂ ਦਾ ਯਕੀਨ ਹੈ। ਬਹੁਤ ਥਾਵਾਂ 'ਤੇ ਲੋਕਾਂ ਨੇ, ਜਿੱਥੇ ਕਦੇ ਵੀ ਕੋਈ ਵੋਟ ਵੀ ਨਹੀਂ ਪਾਉਂਦਾ ਸੀ, ਉੱਥੇ ਵੀ ਪੰਜਾਬ ਪੁਲਿਸ ਦੀ ਡਿਊਟੀ ਲੱਗੀ ਤੇ ਉਹਨਾਂ ਨੇ ਚੋਣਾਂ ਕਰਵਾਈਆਂ ਸੀ। ਇਸ ਗੱਲ ਦੀ ਗੱਲ ਤਾਂ ਤਸਦੀਕ ਕੀਤੀ ਸੀ ਉਸ ਪੁਲਿਸ ਅਫਸਰ ਨੇ। ਖੈਰ, ਮੈਂ ਜਿਹੜੀ ਗੱਲ ਕਰ ਰਿਹਾ ਕਿ ਭਗਵੰਤ ਮਾਨ ਸਾਹਿਬ ਨੇ ਅੱਜ ਦੀ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਖਤਰਾ ਹੈ, ਥ੍ਰੈਟ ਉਹਨਾਂ ਨੂੰ ਆ ਰਹੇ ਨੇ। ਉਹ ਤਾਂ ਵੈਸੇ ਭਗਵੰਤ ਮਾਨ ਨੂੰ ਵੀ ਤਾਂ ਆ ਰਹੇ ਨੇ। ਭਗਵੰਤ ਮਾਨ ਨੇ ਫਰੀਦਕੋਟ ਦੇ ਵਿੱਚ ਝੰਡਾ ਚੜ੍ਹਾਉਣਾ ਸੀ ਤੇ ਹੁਣ ਫਰੀਦਕੋਟ 'ਚ ਤਾਂ ਖਾਲਿਸਤਾਨ ਜਿੰਦਾਬਾਦ ਲਿਖਤਾ, ਤੇ ਉਦੋਂ ਬਾਅਦ ਕਹਿੰਦੇ ਜੀ ਚਲੋ ਤੁਸੀਂ ਮੋਹਾਲੀ ਚੱਲੋ, ਤੇ ਹੁਣ ਤਾਂ ਇਹ ਵੀ ਪਤਾ ਲੱਗਿਆ ਮੋਹਾਲੀ ਤੋਂ ਵੀ ਬਦਲ ਕੇ ਪਟਿਆਲੇ ਭੇਜਤਾ। 26 ਜਨਵਰੀ ਨੂੰ ਭਗਵੰਤ ਮਾਨ ਨੇ ਪਟਿਆਲੇ ਝੰਡਾ ਚੜ੍ਹਾਉਣਾ ਹੈ। ਜਾਣੀ ਮੁੱਖ ਮੰਤਰੀਆਂ ਨੂੰ ਥ੍ਰੈਟ ਆ ਰਹੇ ਨੇ ਤੇ ਥ੍ਰੈਟ ਤਾਂ ਉਹਨੇ ਕੀਤਾ। ਗੁਰਪਤਵੰਤ ਪੰਨੂ ਥਾਂ ਥਾਂ ਤੇ ਇਹ ਗੱਲ ਕਰ ਰਿਹਾ। ਉਹਨੇ ਤਾਂ ਰਾਸ਼ਟਰਪਤੀ ਮੁਰਮੂ ਨੂੰ ਵੀ ਕਿਹਾ ਉਹਨੇ ਤਾਂ ਕਿਸਾਨਾਂ ਨੂੰ ਵੀ ਕਿਹਾ ਥਾਂ ਥਾਂ 'ਤੇ ਤੁਸੀਂ ਜਿਹੜਾ ਹੈ ਖਾਲਿਸਤਾਨ ਦੇ ਝੰਡੇ ਚੜ੍ਹਾਓ। ਯਾਨੀ ਥ੍ਰੈਟ ਤਾਂ ਹੁੰਦਾ ਹੈ, ਟੈਰਰਿਜ਼ਮ ਦਾ ਥ੍ਰੈਟ ਵੀ ਹੈ, ਅਦਰਵਾਈਜ਼ ਵੀ ਥ੍ਰੈਟ ਜਿਹੜਾ ਹੈ ਲੋਕਲ ਲੈਵਲ 'ਤੇ। ਪਰ ਅੱਜ ਦੇ ਥ੍ਰੈਟ ਦੀ ਜਿਹੜੀ ਗੱਲ ਮੈਂ ਕਰ ਰਿਹਾ, ਬਿਲਕੁਲ ਡਿਫਰੈਂਟ ਹੈ। ਜਿਹੜੀ ਗੱਲ ਆਤਿਸ਼ੀ ਸਿੰਘ ਨੇ ਕਹੀ, ਜਿਹੜੀ ਭਗਵੰਤ ਮਾਨ ਨੇ ਕਹੀ ਆਪਦੀ ਪ੍ਰੈਸ ਕਾਨਫਰੰਸ ਕਿ ਅਰਵਿੰਦ ਕੇਜਰੀਵਾਲ ਨੂੰ ਭਾਜਪਾ ਤੋਂ ਖਤਰਾ ਹੈ, ਭਾਜਪਾ ਵਾਲੇ ਹਮਲੇ ਕਰਾ ਰਹੇ ਨੇ, ਲਗਾਤਾਰ ਹਮਲੇ ਕਰਾ ਰਹੇ ਨੇ। ਭਾਜਪਾ ਤੇ ਦਿੱਲੀ ਪੁਲਿਸ ਦੀ ਜਿਹੜੀ ਹੈ ਜੁਗਲਬੰਦੀ ਹੈ ਤੇ ਦਿੱਲੀ ਪੁਲਿਸ ਦੀ ਜਿਹੜੀ ਸਿਕਿਉਰਿਟੀ ਹੈ ਉਹ ਤੋਂ ਅਸੀਂ ਨਾ ਖੁਸ਼ ਹਾਂ। ਔਰ ਇੱਥੋਂ ਤੱਕ ਆਤਿਸ਼ੀ ਸਿੰਘ ਤੱਕ ਕਹਿ ਗਈ ਕਿ ਹਮਲੇ ਜਿਹੜੇ ਹੈ ਉਹਦਾ ਦੋਸ਼ ਗ੍ਰਹਿ ਮੰਤਰੀ 'ਤੇ ਲਾਤਾ ਉਹਨਾਂ ਨੇ, ਅਮਿਤ ਸ਼ਾਹ 'ਤੇ, ਕਿ ਅਮਿਤ ਸ਼ਾਹ ਜ਼ਿੰਮੇਵਾਰ ਹੈ ਜਿਹੜੇ ਤੇ ਹਮਲੇ ਹੋ ਰਹੇ ਨੇ ਅਰਵਿੰਦ ਕੇਜਰੀਵਾਲ 'ਤੇ। ਦੂਜੇ ਪਾਸੇ ਭਗਵੰਤ ਮਾਨ ਵੀ ਇਹੋ ਜਿਹੀ ਗੱਲਾਂ ਕਰ ਰਹੇ ਸੀ, ਕਹਿੰਦੇ ਸਾਡੇ ਜਿਹੜੇ ਸੁਪਰੀਮੋ ਨੂੰ। ਵੈਸੇ ਤਾਂ ਸੱਚੀ ਤਾਂ ਗੱਲ ਇਹ ਹੈ ਕਿ ਲੋਕ ਵਿਰੋਧੀ ਧਿਰ ਨੂੰ ਮੌਕਾ ਦੇ ਦਿੰਦੇ ਨੇ ਜਦੋਂ ਭਗਵੰਤ ਮਾਨ ਐਸੀ ਗੱਲ ਕਰਦੇ ਨੇ ਕਿ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ, ਕਦੇ ਕੋਈ ਲੁੱਟ ਲੈਂਦਾ, ਕਦੇ ਜਿਹੜਾ ਹੈ ਕਿਸੇ ਦੇ ਜਵੈਲਰ ਨੂੰ ਲੁੱਟ ਲਿਆ, ਕਦੇ ਕਦੇ ਫਿਰੌਤੀ ਮੰਗ ਲਈ, ਕਦੇ ਥਾਂ ਥਾਂ 'ਤੇ ਲੁੱਟਾਂ ਖੋਹਾਂ, ਫਿਰੌਤੀਆਂ ਔਰ ਪੁਲਿਸ ਦੀ ਜਿਹੜੀ ਪੁਲਿਸ ਦੀ ਵੀ ਕੁੱਟਮਾਰ ਹੋਣ ਲੱਗ ਗਈ। ਇਹ ਜਿਹੜਾ ਕੁਛ ਹੈ ਤੇ ਦੂਜੇ ਪਾਸੇ ਜਿਹੜੀ ਹੈ ਸਿਕਿਉਰਿਟੀ ਇਸ ਤਰੀਕੇ ਨਾਲ ਦਿੱਤੀ ਹੋਈ ਹੈ, ਜਿਹੜੇ ਬੰਦੇ ਨਹੀਂ ਡਿਜ਼ਰਵ ਕਰਦੇ। ਹੁਣ ਈਵਨ ਇਹ ਵੀ ਕੇਜਰੀਵਾਲ ਕੋਲ ਵੀ ਜਿਹੜੀ ਪੰਜਾਬ ਦੀ ਸਿਕਿਉਰਿਟੀ ਕਿਹੜਾ ਪਹਿਲੀ ਵਾਰ ਗਈ ਹੈ? ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਡਬਲ ਜ਼ੈਡ ਸਿਕਿਉਰਿਟੀ ਸੀ ਕੇਜਰੀਵਾਲ ਕੋਲ। ਇੱਕ ਪਾਸੇ ਦਿੱਲੀ ਪੁਲਿਸ ਦੀ ਸਿਕਿਉਰਿਟੀ ਤਾਂ ਮਿਲਣੀ ਮਿਲਣੀ ਸੀ ਤੇ ਪੰਜਾਬ ਦੀ ਸਿਕਿਉਰਿਟੀ ਵੀ ਦਿੱਤੀ ਹੋਈ, ਸਭ ਨੂੰ ਦਿੱਤੀ ਹੋਈ ਹੈ। ਰਾਘਵ ਚੱਢਾ ਤੋਂ ਲੈ ਕੇ ABC ਬਹੁਤ ਸਾਰੇ ਬੰਦੇ ਨੇ ਜਿਨ੍ਹਾਂ ਨੂੰ ਪੰਜਾਬ ਪੁਲਿਸ ਨੇ ਸਿਕਿਉਰਿਟੀ ਦਿੱਤੀ ਹੈ ਤੇ ਪੰਜਾਬ ਪੁਲਿਸ ਦੀ ਵੱਡੀ ਨਫਰੀ ਜਿਹੜੀ ਹੈ ਉਹ ਇਸ ਤਰੀਕੇ ਨਾਲ ਦੂਸਰੇ ਬੰਦਿਆਂ ਨੂੰ ਸਿਕਿਉਰਿਟੀ 'ਚ ਦਿੱਤੀ ਹੈ। ਤੇ ਮੈਨੂੰ ਤਾਂ ਦੁੱਖ ਇਸ ਗੱਲ ਦਾ ਵੀ ਹੈ, ਬਹੁਤ ਸਾਰੇ ਬੰਦਿਆਂ ਦਾ ਕੰਮ ਸਿਕਿਉਰਿਟੀ ਦੀ ਬਜਾਏ ਹੋਰ ਬੜੇ ਕੰਮ, ਨਿੱਜੀ ਕੰਮ ਲੈ ਰਹੇ ਨੇ ਲੋਕ। ਖਾਸ ਤੌਰ 'ਤੇ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਨਾਲ ਜਿਹੜੇ ਸਿਕਿਉਰਿਟੀ ਪਰਸਨ ਹੁੰਦੇ ਨੇ, ਉਹ ਫਿਰ ਘਰਾਂ ਦੇ ਕੰਮ ਲੈਂਦੇ ਨੇ। ਮੇਮ ਸਾਹਿਬ ਦੇ ਸਾਰੇ ਕੰਮ ਉਹਨਾਂ ਨੇ ਕਰਨੇ ਹੁੰਦੇ ਨੇ, ਸਕੂਲਾਂ ਤੋਂ ਲੈ ਕੇ ਬੱਚਿਆਂ ਤੋਂ ਛੱਡਣ ਤੋਂ ਲੈ ਕੇ ਸਾਰੇ ਕੰਮ। ਕਈਆਂ ਨੇ ਆਪਦੇ ਘਰਾਂ 'ਚ ਛੱਡੇ ਹੋਏ ਨੇ ਬੰਦੇ, ਯਾਨੀ ਜੇ ਬੰਦਾ ਪੋਸਟਡ ਕਿਤੇ ਹੋਰ ਹੈ, ਪਿੰਡ 'ਚ ਵੀ ਜਿਹੜੇ ਸਿਕਿਉਰਿਟੀ ਵਾਲੇ ਛੱਡੇ ਹੋਏ ਨੇ। ਕਿਸੇ ਨੇ ਦੋਸਤੀ ਪੁਗਾਉਣ ਲਈ, ਮੇਰਾ ਇੱਕ ਮਿੱਤਰ ਸੀ, ਯਾਨੀ ਉਹਦਾ ਕਿਸੇ ਪੁਲਿਸ ਅਫਸਰ ਨਾਲ ਦੋਸਤੀ ਸੀ, ਉਹ ਪੱਤਰਕਾਰ ਨੂੰ ਉਹਨੇ ਇੱਕ ਸਿਕਿਉਰਿਟੀ ਜਿਹੜਾ ਬੰਦਾ ਇਸ ਕਰਕੇ ਦਿੱਤਾ ਸੀ ਕਿ ਉਹ ਡਰਾਈਵਰ ਦਾ ਕੰਮ ਕਰਦਾ ਸੀ, ਬੜਾ ਲੰਮਾ ਸਮਾਂ ਉਹਨੇ ਡਰਾਈਵਰੀ ਕੀਤੀ। ਯਾਨੀ ਅਸੀਂ ਤਨਖਾਹ ਲੈਂਦੇ ਹਾਂ ਪੰਜਾਬ ਦੇ ਖਜ਼ਾਨੇ 'ਚੋਂ, ਕੰਮ ਕਰਦੇ ਹਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੇ ਹਾਂ ਅਸੀਂ ਪ੍ਰਾਈਵੇਟ। ਯਾਨੀ ਇਹ ਸਾਰਾ ਕੁਛ ਜਿਹੜਾ ਚੱਲ ਰਿਹਾ, ਕਦੋਂ ਰੁਕੂਗਾ ਇਹਦਾ ਨਹੀਂ ਪਤਾ। ਲੇਕਿਨ ਅੱਜ ਇਹ ਮਸਲਾ ਸਿਆਸਤ ਦੇ ਤੌਰ 'ਤੇ ਸਾਡੇ ਸਾਹਮਣੇ ਆਇਆ ਕਿ ਕੇਜਰੀਵਾਲ ਸਾਹਿਬ ਨੂੰ ਪੰਜਾਬ ਦੀ ਸਿਕਿਉਰਿਟੀ ਕਿਉਂ ਵਿਡਰਾ ਕੀਤੀ। ਬੜਾ ਦੁੱਖ ਹੈ। ਮਾਨ ਸਾਹਿਬ ਨੇ ਇਹ ਗੱਲ ਨੂੰ ਅੱਜ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਸਾਨੂੰ ਖਤਰਾ ਹੈ ਕਿ ਜਿੰਨਾ ਥ੍ਰੈਟ ਕੇਜਰੀਵਾਲ ਸਾਹਿਬ ਨੂੰ ਹੈ। ਵੈਸੇ ਮੈਂ ਇਹ ਦੇਖਿਆ ਕਿ ਕੇਜਰੀਵਾਲ 'ਤੇ ਜਦੋਂ ਵੀ ਕੋਈ ਖਤਰਾ ਹੁੰਦਾ ਹੈ ਤੇ ਕੇਜਰੀਵਾਲ ਨੂੰ ਕੁਛ ਵੀ ਹੁੰਦਾ, ਚਾਹੇ ਉਹ ਕਿਸੇ ਨੇ ਕਾਲੀ ਸਿਆਹੀ ਸਿੱਟਤੀ ਜਾਂ ਆਂਡਾ ਸਿੱਟਤਾ, ਪਾਣੀ ਸਿੱਟਤਾ, ਥੱਪੜ ਜਾਂ ਕੋਈ ਕਿਸੇ ਕਿਸਮ ਦਾ ਹੁੰਦਾ, ਉਹਨੂੰ ਲੈ ਕੇ ਇਲੈਕਸ਼ਨ ਦੇ ਦਿਨਾਂ 'ਚ ਤਾਂ ਇਹ ਗੱਲ ਜ਼ਿਆਦਾ ਅੱਗੇ ਵੱਧਦੀ ਹੈ। ਔਰ ਹੁਣ ਕਿਉਂਕਿ ਭਗਵੰਤ ਮਾਨ ਤੇ ਆਤਿਸ਼ੀ ਸਿੰਘ ਦੋ ਮੁੱਖ ਮੰਤਰੀ ਨੇ, ਉਹਨਾਂ ਨੇ ਮਸਲਾ ਚੱਕਿਆ ਤੇ ਇਸ ਕਰਕੇ ਮਸਲਾ ਕਾਫੀ ਹਾਈਲਾਈਟ ਹੋ ਰਿਹਾ। ਤੇ ਆਤਿਸ਼ੀ ਸਿੰਘ ਦਾ ਤਾਂ ਸਿੱਧਾ ਨਾਂ ਅਮਿਤ ਸ਼ਾਹ ਦਾ ਗ੍ਰਹਿ ਮੰਤਰੀ ਤੇ ਲਾਉਣਾ, ਇਹ ਹੋਰ ਵੀ ਜਿਹੜਾ ਹੈ ਵੱਡਾ ਬਣ ਜਾਂਦਾ। ਇਹ ਜਿਹੜੀ ਸਿਆਸਤ ਹੈ, ਸਿਕਿਉਰਿਟੀ ਦੀ ਸਿਆਸਤ, ਸੁਰੱਖਿਆ ਦੀ ਸਿਆਸਤ, ਇਹ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਕਿੰਨਾ ਕੁ ਕੰਮ ਕਰੂਗੀ, ਇਹ ਤਾਂ ਇੱਕ ਸਮਾਂ ਦੱਸੂਗਾ। 5 ਫਰਵਰੀ ਨੂੰ ਵੋਟਾਂ ਪੈਣੀਆਂ ਨੇ। ਲੇਕਿਨ ਇੱਕ ਗੱਲ ਬੜੀ ਸਪਸ਼ਟ ਹੋਈ ਹੈ ਕਿ ਇਹ ਸਿਆਸਤ ਨੂੰ ਹਵਾ ਉਦੋਂ ਮਿਲੀ ਜਦੋਂ ਔਨ the whole community ਨੂੰ ਟਾਰਗੇਟ ਕੀਤਾ ਪ੍ਰਵੇਸ਼ ਵਰਮਾ ਨੇ, ਜਿਹੜਾ ਨਹੀਂ ਕਰਨਾ ਚਾਹੀਦਾ ਸੀ। ਵੈਸੇ ਵੀ ਪੰਜਾਬੀ ਬੈਕਗਰਾਉਂਡ ਦੇ ਬੰਦੇ ਨੂੰ, ਸਾਹਿਬ ਸਿੰਘ ਵਰਮਾ ਉਹਦੇ ਪਿਤਾ, ਪੰਜਾਬੀਆਂ ਨਾਲ ਬਹੁਤ ਚੰਗੇ ਰਿਲੇਸ਼ਨ ਹੁੰਦੇ ਸੀ। ਉਹਨਾਂ ਨੇ ਓਵਰਆਲ ਪੰਜਾਬੀਆਂ ਨੂੰ ਟਾਰਗੇਟ ਕਰਨ ਦੀ ਕੋਈ ਮਤਲਬ ਨਹੀਂ ਸੀ। ਇਕੱਲਾ ਉਹੀ ਨਹੀਂ ਪੰਜਾਬੀ ਨੂੰ ਟਾਰਗੇਟ ਕਰਦਾ, ਕਿ ਚੰਦਰ ਸ਼ੇਖਰ ਹਿਮਾਚਲ ਦੇ ਬੰਦੇ ਨੇ ਵੀ ਕੀਤੀ ਹੈ, MLA ਨੇ। ਉਹ ਕਹਿੰਦਾ ਜੀ ਪੰਜਾਬ ਵਾਲੇ ਸਾਡੇ ਹਿਮਾਚਲ 'ਚ ਆ ਕੇ ਨਸ਼ੇ ਵੇਚ ਰਹੇ ਨੇ। ਮਤਲਬ ਪਤਾ ਨਹੀਂ ਕੀ ਹੋਇਆ ਪੰਜਾਬੀਆਂ ਨੂੰ। ਅੱਜ ਮੈਂ ਕਿਤੇ ਪੜ੍ਹ ਰਿਹਾ ਸੀ ਕਿ ਦੇਸ਼ ਦੇ ਵਿੱਚ ਜਦੋਂ ਆਜ਼ਾਦੀ ਤੋਂ ਪਹਿਲਾਂ, ਪਾਰਟੀਸ਼ਨ ਤੋਂ ਪਹਿਲਾਂ ਸਿੱਖਾਂ ਤੇ ਵਿਸ਼ੇਸ਼ ਤੌਰ 'ਤੇ ਪੰਜਾਬੀ ਤੇ ਸਿੱਖਾਂ ਤੇ ਵਿਸ਼ੇਸ਼ ਤੌਰ 'ਤੇ ਮੈਂ ਕਹਿ ਸਕਦਾ ਕਿ ਨਜ਼ਰੀਆ ਬਿਲਕੁਲ ਡਿਫਰੈਂਟ ਸੀ। ਜਦੋਂ ਦੇਸ਼ ਆਜ਼ਾਦ ਹੋ ਗਿਆ, ਉਦੋਂ ਬਾਅਦ ਨਜ਼ਰੀਆ ਬਿਲਕੁਲ ਦੇਖਣ ਦਾ ਬਦਲ ਗਿਆ। ਉਹ ਆਪਾਂ ਦੇਖਿਆ, ਚਾਹੇ ਕੋਈ ਸਾਰੀ ਫਿਲਮ ਜਿਹੜੀ ਹੋਵੇ ਇਹਦੀ ਕੰਗਨਾ ਰਣੌਤ ਵਰਗੀ ਜਾਂ ਕੋਈ ਹੋਰ ਹੋਵੇ, ਉੱਥੇ ਪੰਜਾਬੀਆਂ ਨੂੰ ਤੁਸੀਂ ਕਿਸ ਤਰੀਕੇ ਨਾਲ ਪੇਸ਼ ਕਰ ਰਹੇ ਹੋ ਜਾਂ ਕੀ ਟਾਰਗੇਟ ਕਿਵੇਂ ਕਰ ਰਹੇ ਹੋ, ਜਾਂ ਚੰਦਰ ਸ਼ੇਖਰ ਦਾ ਟਾਰਗੇਟ ਕਰਨਾ ਜਾਂ ਉਦੋਂ ਪਹਿਲਾਂ ਪ੍ਰਵੇਸ਼ ਵਰਮਾ ਦਾ ਟਾਰਗੇਟ ਕਰਨਾ, ਇਹ ਦੁੱਖ ਤਾਂ ਹੁੰਦਾ ਹੀ ਹੈ। ਔਰ ਦੁੱਖ ਤਾਂ ਫਿਰ ਜਦੋਂ ਗੱਲ ਕਰੀਦੀ ਹੈ ਕਿ ਕਿਸਾਨਾਂ ਨੂੰ ਤੁਸੀਂ ਅੰਦਰ ਨਹੀਂ ਜਾਣ ਦਿੰਦੇ, ਕਿਸਾਨਾਂ ਨੂੰ ਤਾਂ ਹਰਿਆਣੇ ਤੱਕ ਨਹੀਂ ਜਾਣ ਦਿੰਦੇ, ਕਿੱਥੇ ਆ ਤੁਹਾਡੇ ਮਨੁੱਖੀ ਅਧਿਕਾਰ? ਬਹੁਤ ਸਾਰੇ ਮਸਲੇ ਨੇ ਜਿਹੜੇ ਅੱਜ ਦੁਬਾਰਾ ਉੱਠ ਖੜ੍ਹੇ ਇੰਨੀ ਕੁ ਗੱਲ 'ਤੇ ਕਿ ਜੀ ਸਿਕਿਉਰਿਟੀ ਜਿਹੜੀ ਆ, ਜਦੋਂ ਪ੍ਰਵੇਸ਼ ਵਰਮਾ ਨੇ ਇਹ ਗੱਲ ਕਹੀ ਕਿ ਪੰਜਾਬੀ ਜਿਹੜੇ ਨੇ ਉੱਥੇ ਪੰਜਾਬੀ ਨੰਬਰ ਦੀਆਂ ਗੱਡੀਆਂ, ਪੰਜਾਬ ਦੇ ਗੁੰਡੇ ਉੱਥੇ ਘੂੰ ਘੂੰ ਕਰਦੇ ਫਿਰਦੇ ਨੇ। ਹੁਣ ਪੰਜਾਬ ਦੇ ਗੁੰਡੇ ਕਿਹਨਾਂ ਨੂੰ ਕਿਹਾ ਮੈਨੂੰ ਨਹੀਂ ਪਤਾ, ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬ ਜਿਹੜਾ ਹੈ ਉੱਥੇ ਸਰਕਾਰ ਪੰਜਾਬ ਦੀ, ਸਾਰੇ MLA, ਸਾਰੇ ਮੰਤਰੀ, ਸਾਰੇ ਚੇਅਰਮੈਨ ਉੱਥੇ ਫਿਰਦੇ ਨੇ ਔਰ ਵੋਟਾਂ ਮੰਗ ਰਹੇ ਨੇ। ਤੇ ਵੋਟਾਂ ਮੰਗਣਾ ਉਹਨਾਂ ਦਾ ਚਲੋ ਅਧਿਕਾਰ ਵੀ ਹੈ ਔਰ ਉਹ ਮਿਹਨਤ ਵੀ ਬਹੁਤ ਕਰ ਰਹੇ ਨੇ। ਕੱਲ੍ਹ ਰਾਤ ਮੈਨੂੰ 10:30, 10:45 ਵਜੇ ਇੱਕ ਫੋਨ ਆਇਆ। ਉਹ ਜੀ ਮੇਰਾ ਮਿੱਤਰ ਸੀ, ਮੈਂ ਕਹਿੰਦਾ ਮੈਨੂੰ ਪਤਾ ਵੀ ਆਡ ਟਾਈਮ 'ਤੇ ਤੁਹਾਨੂੰ ਫੋਨ ਕਰ ਰਿਹਾ, ਪਰ ਕਹਿੰਦਾ ਮੈਂ ਇੱਕ ਥਾਂ 'ਤੇ ਬੈਠਾ, ਜਿਹੜੇ ਤੁਹਾਡੇ ਬੜੇ ਫੈਨ ਨੇ ਤੁਹਾਡੇ ਪ੍ਰੋਗਰਾਮ ਦੇ, ਇੱਕ ਮਿੰਟ ਗੱਲ ਕਰਿਓ ਉਹਨਾਂ ਨਾਲ। ਯਾਨੀ ਉਹਨੇ ਤਾਂ ਆਪਦੀ ਵੋਟ ਪੱਕੀ ਕਰਨੀ ਸੀ। ਉਦੋਂ ਬਾਅਦ ਮੈਂ 1 ਵਜੇ ਤੱਕ ਉਹ ਸਰਵੱਟੇ ਲੈਂਦਾ ਰਿਹਾ। ਤੋ ਇਸ ਤਰ੍ਹਾਂ ਦੀ ਵੀ ਗੱਲਾਂ ਹੋ ਜਾਂਦੀਆਂ ਨੇ। ਖੈਰ, ਮੈਂ ਤਾਂ ਜਿਹੜੀ ਗੱਲ ਕਰਨੀ ਚਾਹੁੰਦਾ ਸੀ ਅੱਜ ਦੇ ਇਸ ਵੀਡੀਓ ਦੇ ਵਿੱਚ, ਉਹ ਇਹ ਹੈ ਕਿ ਪੰਜਾਬ ਦੀ ਪੁਲਿਸ ਜਿਹੜੀ ਹੈ ਉਹ ਪੰਜਾਬ ਦੇ ਲਾਅ ਐਂਡ ਆਰਡਰ ਲਈ ਹੈ, ਨਾ ਕਿ ਜਿਹੜੀ ਹੈ ਉਹ VIP security ਲਈ ਹੈ। ਭਗਵੰਤ ਮਾਨ ਸਾਹਿਬ ਨੂੰ ਇਹ ਜ਼ਰੂਰ ਖਿਆਲ ਰੱਖਣਾ ਚਾਹੀਦਾ।
ਬਾਕੀ ਜਿਹੜੀ ਸਿਆਸਤ ਸਿਕਿਉਰਿਟੀ ਦੀ ਚੱਲ ਰਹੀ ਹੈ, ਉਹਦੇ ਕੁਝ ਪੱਖ ਤੁਹਾਡੇ ਸਾਹਮਣੇ ਰੱਖੇ ਨੇ। ਤੁਸੀਂ ਬਾਕੀ ਆਪ ਸਿਆਣੇ ਹੋ, ਮੈਨੂੰ ਤੁਹਾਡੇ ਹੁੰਗਾਰੇ ਦੀ ਉਡੀਕ ਰਹੇਗੀ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।